ਮਚ ਗਈ, ਲੋਕਾਂ ਨੇ ਭੱਜਣਾ ਸ਼ੁਰੂ ਕਰ ਦਿੱਤਾ। ਸੋ ਜਿਹੜੀ ਇਹ CCTV ਸਾਹਮਣੇ ਆ ਰਹੀ ਹੈ, ਦੱਸੇ ਕਿ CCTV ਜਿਹੜੀ ਹੈ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ। ਹਜ਼ਾਰ ਤੋਂ ਵੱਧ CCTV ਫੁਟੇਜ ਜਿਹੜੀ ਹੈ ਉਹਨਾਂ ਦੀ ਜਾਂਚ ਕੀਤੀ ਜਾ ਚੁੱਕੀ ਹੈ ਤੇ ਹੋਰ ਵੀ ਜਿਹੜੀ ਹੈ ਜਾਂਚ ਪੜਤਾਲ ਇੱਥੇ ਹੋਵੇਗੀ। ਬਾਕੀ ਜਿਹੜੇ CCTV ਕੈਮਰੇਜ਼ ਆਸ-ਪਾਸ ਦੀ ਦੁਕਾਨਾਂ ਦੇ ਵਿੱਚ ਲੱਗੇ ਹੋਏ ਸੀਗੇ ਜਾਂ ਫਿਰ ਟ੍ਰੈਫਿਕ ਸਿਗਨਲਸ ਤੇ ਜਿਹੜੇ CCTV ਕੈਮਰੇ ਲੱਗੇ ਹੋਏ ਨੇ, ਸੋ ਕੁੱਲ ਮਿਲਾ ਕੇ ਉਹਨਾਂ ਦੀ ਜਾਂਚ ਜਿਹੜੀ ਹੈ ਹੁਣ ਕੀਤੀ ਜਾਵੇਗੀ। ਸੋ ਇਸ ਲਈ ਜੋ ਹੈ ਉੱਚ ਪੱਧਰੀ ਟੀਮ ਦਾ ਜੋ ਗਠਨ ਕੀਤਾ ਗਿਆ ਹੈ, ਇੰਟੈਲੀਜੈਂਸ ਬਿਊਰੋ, ਐਨਆਈਏ, ਐਨਐਸਜੀ ਅਤੇ ਦਿੱਲੀ ਪੁਲਿਸ ਜਿਹੜੀ ਹੈ ਇਸ ਟੀਮ ਦੇ ਵਿੱਚ ਸ਼ਾਮਿਲ ਹੈ, ਜੋ ਪੂਰੀ ਜਾਂਚ ਪੜਤਾਲ ਇਸ ਮਾਮਲੇ ਨੂੰ ਲੈ ਕੇ ਕਰਨਗੇ। ਤਾਂ ਦਿੱਲੀ ਧਮਾਕੇ ਤੋਂ ਬਾਅਦ ਦੱਸਦੇ ਕਿ ਹੜਕੰਪ ਪੂਰੇ ਦੇਸ਼ 'ਚ ਮਚਿਆ ਹੋਇਆ ਹੈ। ਰੈੱਡ ਅਲਰਟ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਹੈ। ਪੁਲਿਸ ਜਿਹੜੀ ਹੈ ਬੜੀ ਹੀ ਚੌਕਸੀ ਦੇ ਨਾਲ ਹਰ ਪਾਸੇ ਸਰਚ ਆਪਰੇਸ਼ਨ ਚਲਾ ਰਹੀ ਹੈ। ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਇਹ ਦਿੱਲੀ ਧਮਾਕੇ ਨੂੰ ਲੈ ਕੇ ਅੱਤਵਾਦੀ ਸਾਜ਼ਿਸ਼ ਹੋਣ ਦਾ ਜੋ ਖਦਸ਼ਾ ਸਾਹਮਣੇ ਆ ਰਿਹਾ ਹੈ, ਅੱਤਵਾਦੀ ਐਂਗਲ ਜਿਹੜਾ ਇਹ ਸਾਹਮਣੇ ਆਇਆ ਹੈ ਇਸ ਪੂਰੇ ਕੇਸ ਦੇ ਵਿੱਚ, ਕਿਉਂਕਿ ਜੋ ਦੱਸੇ ਕਿ ਆਈ ਟਵੰਟੀ ਦੇ ਵਿੱਚ ਧਮਾਕਾ ਹੋਇਆ ਸੀ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਨੇੜੇ, ਜੋ ਆਈ ਟਵੰਟੀ ਕਾਰ 'ਚ ਧਮਾਕਾ ਹੋਇਆ ਤਾਂ ਆਈ ਟਵੰਟੀ ਕਾਰ ਜੋ ਸ਼ਖਸ ਚਲਾ ਰਿਹਾ ਸੀਗਾ ਡਾਕਟਰ ਉਮਰ ਮੁਹੰਮਦ, ਉਹ ਦੱਸੇ ਕਿ ਫਰੀਦਾਬਾਦ ਦੇ ਵਿੱਚ ਜੋ ਐਕਸਪਲੋਸਿਵ ਮਿਲੇ ਸੀਗੇ, ਜੋ ਵਿਸਫੋਟਕ ਸਾਮੱਗਰੀ ਮਿਲੀ ਸੀਗੀ, ਉਸ ਦੇ ਵਿੱਚ ਲੋੜੀਂਦਾ ਸੀਗਾ। ਤਾਂ ਇਹ ਪੂਰਾ ਐਂਗਲ ਦੱਸਦੇ ਕਿ ਜੁੜਿਆ ਹੋਇਆ ਹੈ ਜੰਮੂ ਕਸ਼ਮੀਰ ਦੇ ਨਾਲ, ਫਰੀਦਾਬਾਦ ਦੇ ਨਾਲ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ਡਾਕਟਰ ਆਦਿਲ ਅਹਿਮਦ ਦੀ, ਉਸ ਕੋਲੋਂ ਏ ਕੇ ਸੰਤਾਲੀ ਬਰਾਮਦ ਹੋਈ ਸੀ। ਫਿਰ ਉਸ ਦੀ ਹੀ ਨਿਸ਼ਾਨਦੇਹੀ ਤੇ ਫਰੀਦਾਬਾਦ ਦੇ ਵਿੱਚ ਸਰਚ ਆਪਰੇਸ਼ਨ ਬੀਤੇ ਕੱਲ ਚੱਲਿਆ। ਬੀਤੀ ਦੁਪਹਿਰ ਨੂੰ ਦੱਸੇ ਕਿ ਪੂਰਾ ਸਰਚ ਆਪਰੇਸ਼ਨ ਫਰੀਦਾਬਾਦ ਦੇ ਵਿੱਚ ਚੱਲਦਾ ਹੈ, ਜਿੱਥੋਂ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਤਿੰਨ ਹਜ਼ਾਰ ਕਿਲੋ ਦੇ ਕਰੀਬ ਵਿਸਫੋਟਕ ਸਾਮੱਗਰੀ ਬਰਾਮਦ ਕੀਤੀ ਜਾਂਦੀ ਹੈ। ਸੋ ਉਸ ਤੋਂ ਬਾਅਦ ਇਹ ਦਿੱਲੀ ਦੇ ਵਿੱਚ ਧਮਾਕਾ ਹੋਣਾ, ਤਾਂ ਇੱਕ ਇੱਕ ਕਰਕੇ ਜਿਹੜੇ ਇਹ ਸਾਰੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਤੇ ਹੁਣ ਇਹ ਜਾਂਚ ਜਿਹੜੀ ਹੈ ਪੂਰੀ ਇਸ ਟੀਮ ਦੇ ਵੱਲੋਂ ਕੀਤੀ ਜਾਵੇਗੀ, ਜੋ ਉੱਚ ਪੱਧਰੀ ਟੀਮ ਹੁਣ ਗਠਿਤ ਕਰ ਦਿੱਤੀ ਗਈ ਹੈ ਇੰਟੈਲੀਜੈਂਸ ਬਿਊਰੋ ਦੀ, ਐਨਆਈਏ ਦੀ, ਐਨਐਸਜੀ ਦੀ ਅਤੇ ਦਿੱਲੀ ਪੁਲਿਸ ਦੀ। ਸੋ ਹੁਣ ਕੀ ਕੁਝ ਇਸ ਟੀਮ ਦੇ ਵੱਲੋਂ ਦੱਸੇ ਕਿ ਜਾਂਚ ਪੜਤਾਲ ਹੋਵੇਗੀ, ਅਪਡੇਟਸ ਲਗਾਤਾਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।
N I A, N S G ਅਤੇ ਦਿੱਲੀ ਪੁਲਿਸ ਜੋ ਹੈ ਇਸ ਦੀ ਟੀਮ ਜਿਹੜੀ ਹੈ ਗਠਿਤ ਕਰ ਦਿੱਤੀ ਗਈ ਹੈ, ਜੋ ਕਿ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਤਾਂ ਪੰਜ ਸੌ ਤੋਂ ਵੱਧ ਜਵਾਨ ਜੋ ਨੇ ਉਹ ਇਸ ਪੂਰੇ ਦੱਸੇ ਕਿ ਮਾਮਲੇ ਨੂੰ ਵੇਖਣਗੇ। ਪੰਜ ਸੌ ਤੋਂ ਵੱਧ ਅਧਿਕਾਰੀ ਜਿਹੜੇ ਜਾਂਚ ਵਿੱਚ ਜੁਟ ਚੁੱਕੇ ਨੇ। ਉੱਥੇ ਹੀ ਦੱਸੇ ਕਿ ਇੱਕ ਨਵੀਂ CCTV ਵੀਡੀਓ ਵੀ ਜਿਹੜੀ ਹੈ ਸਾਹਮਣੇ ਆਈ ਹੈ ਇਸ ਪੂਰੇ ਧਮਾਕੇ ਦੀ, ਤਾਂ ਉਹ ਤੁਹਾਨੂੰ ਵਿਖਾ ਦਿੰਦੇ ਹਾਂ। ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਉਸ ਬਾਜ਼ਾਰ ਦੀ ਮਾਰਕੀਟ ਦੀ CCTV ਹੈ ਜਿੱਥੇ ਧਮਾਕਾ ਹੋਇਆ। ਤਾਂ ਉਸ ਮਾਰਕੀਟ ਦੇ ਨੇੜੇ ਜਿਹੜੇ ਲੋਕ ਸੀਗੇ ਉਹ ਵੇਖੋ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਧਮਾਕਾ ਹੋਇਆ ਤਾਂ ਬਹੁਤ ਤੇਜ਼ ਜਿਹੜੀ ਆਵਾਜ਼ ਉੱਥੇ ਸੁਣਾਈ ਦਿੱਤੀ ਲੋਕਾਂ ਨੂੰ, ਤੇ ਜਿਸ ਤੋਂ ਬਾਅਦ ਪੂਰੀ ਜਿਹੜੀ ਉਹ ਮਾਰਕੀਟ, ਜੋ ਪੂਰਾ ਇਲਾਕਾ ਸੀ ਉਹ ਦਹਿਲ ਉੱਠਿਆ। ਤੇ ਲੋਕ ਤੁਸੀਂ ਇਸ CCTV ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡਰ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲੇ ਜੋ ਹੈ ਕਿਸੇ ਨੂੰ ਵੀ ਕੁਝ ਸਮਝ ਨਹੀਂ ਆਇਆ ਕਿ ਆਖਿਰਕਾਰ ਹੋਇਆ ਕੀ, ਲੇਕਿਨ ਜਦੋਂ ਤੇਜ਼ ਧਮਾਕੇ ਦੀ ਆਵਾਜ਼ ਉਹਨਾਂ ਨੇ ਸੁਣੀ ਤਾਂ ਸਾਰੇ ਹੀ ਜਿਹੜਾ ਉੱਥੋਂ ਦੇ ਭੱਜਣਾ ਸ਼ੁਰੂ ਕਰ ਦਿੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਵੇਲੇ ਹਾਲਾਤ, ਉਸ ਵੇਲੇ ਮੰਜ਼ਰ ਕਿਸ ਤਰੀਕੇ ਦਾ ਬਣਿਆ ਹੋਵੇਗਾ, ਕਿਉਂਕਿ ਲੋਕ ਉੱਥੇ ਮੌਜੂਦ ਸੀਗੇ ਪੂਰੇ ਬਾਜ਼ਾਰ ਦੇ ਵਿੱਚ, ਕੋਈ ਆਪਣੇ ਪਰਿਵਾਰ ਦੇ ਨਾਲ ਸੀਗਾ, ਕੋਈ ਇਕੱਲਾ ਸੀਗਾ। ਤਾਂ ਸਾਰੇ ਹੀ ਤੁਸੀਂ ਵੇਖ ਸਕਦੇ ਹੋ ਕਿਵੇਂ ਡਰੇ ਸਹਿਮੇ ਲੋਕ ਜੋ ਹੈ ਨਜ਼ਰ ਆ ਰਹੇ ਨੇ। ਇੱਕ ਪਾਸੇ CCTV ਤੁਹਾਨੂੰ ਵਿਖਾ ਰਿਹਾ ਜੋ ਧਮਾਕੇ ਦੇ ਦੌਰਾਨ ਦੀ CCTV ਹੈ, ਲੋਕ ਉਸ ਦੇ ਵਿੱਚ ਭੱਜਦੇ ਹੋਏ ਨਜ਼ਰ ਆ ਰਹੇ ਨੇ। ਆਪਣੀ ਜਾਨ ਬਚਾਉਣ ਦੇ ਲਈ ਉਹ ਲੋਕ ਸਾਰੇ ਪਾਸੇ ਜੋ ਹੈ ਭੱਜ ਰਹੇ ਨੇ। ਤਾਂ ਹਫੜਾ ਦਫੜੀ ਦਾ ਮਾਹੌਲ ਜੋ ਹੈ ਉਸ ਵੇਲੇ ਬਣ ਗਿਆ ਸੀਗਾ, ਲੋਕ ਕਾਫੀ ਸਹਿਮ ਗਏ ਸੀਗੇ। ਤਾਂ ਇਹ CCTV ਜਿਹੜੀ ਹੈ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ। ਨਾ ਸਿਰਫ ਆਹੀ CCTV ਸਾਹਮਣੇ ਆਈ ਹੈ, ਬਲਕਿ ਹੋਰ ਵੀ ਕਈ CCTV ਜੋ ਹੈ ਇਸ ਵੇਲੇ ਦੱਸਦੇ ਕਿ ਸਾਹਮਣੇ ਆ ਰਹੇ ਨੇ। ਵੱਖ-ਵੱਖ ਐਂਗਲਸ ਤੋਂ ਜਿਹੜੇ CCTV ਕੈਮਰੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲੱਗੇ ਹੋਏ ਸੀਗੇ, ਉਹਨਾਂ ਸਾਰਿਆਂ ਦੀ CCTV ਜਿਹੜੀ ਹੈ ਇੱਕ ਇੱਕ ਕਰਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿਵੇਂ ਧਮਾਕਾ ਹੋਇਆ ਤੇ ਧਮਾਕੇ ਦੀ ਆਵਾਜ਼ ਸੁਣਦੇ ਹੀ ਲੋਕ ਜੋ ਹੈ ਉਹਨਾਂ ਦੇ ਵਿੱਚ ਅਫੜਾ ਦਫੜੀ ਮਚ ਗਈ, ਲੋਕਾਂ ਨੇ ਭੱਜਣਾ ਸ਼ੁਰੂ ਕਰ ਦਿੱਤਾ। ਸੋ ਜਿਹੜੀ ਇਹ CCTV ਸਾਹਮਣੇ ਆ ਰਹੀ ਹੈ, ਦੱਸੇ ਕਿ CCTV ਜਿਹੜੀ ਹੈ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ। ਹਜ਼ਾਰ ਤੋਂ ਵੱਧ CCTV ਫੁਟੇਜ ਜਿਹੜੀ ਹੈ ਉਹਨਾਂ ਦੀ ਜਾਂਚ ਕੀਤੀ ਜਾ ਚੁੱਕੀ ਹੈ ਤੇ ਹੋਰ ਵੀ ਜਿਹੜੀ ਹੈ ਜਾਂਚ ਪੜਤਾਲ ਇੱਥੇ ਹੋਵੇਗੀ। ਬਾਕੀ ਜਿਹੜੇ CCTV ਕੈਮਰੇਜ਼ ਆਸ-ਪਾਸ ਦੀ ਦੁਕਾਨਾਂ ਦੇ ਵਿੱਚ ਲੱਗੇ ਹੋਏ ਸੀਗੇ ਜਾਂ ਫਿਰ ਟ੍ਰੈਫਿਕ ਸਿਗਨਲਸ ਤੇ ਜਿਹੜੇ CCTV ਕੈਮਰੇ ਲੱਗੇ ਹੋਏ ਨੇ, ਸੋ ਕੁੱਲ ਮਿਲਾ ਕੇ ਉਹਨਾਂ ਦੀ ਜਾਂਚ ਜਿਹੜੀ ਹੈ ਹੁਣ ਕੀਤੀ ਜਾਵੇਗੀ। ਸੋ ਇਸ ਲਈ ਜੋ ਹੈ ਉੱਚ ਪੱਧਰੀ ਟੀਮ ਦਾ ਜੋ ਗਠਨ ਕੀਤਾ ਗਿਆ ਹੈ, ਇੰਟੈਲੀਜੈਂਸ ਬਿਊਰੋ, ਐਨਆਈਏ, ਐਨਐਸਜੀ ਅਤੇ ਦਿੱਲੀ ਪੁਲਿਸ ਜਿਹੜੀ ਹੈ ਇਸ ਟੀਮ ਦੇ ਵਿੱਚ ਸ਼ਾਮਿਲ ਹੈ, ਜੋ ਪੂਰੀ ਜਾਂਚ ਪੜਤਾਲ ਇਸ ਮਾਮਲੇ ਨੂੰ ਲੈ ਕੇ ਕਰਨਗੇ। ਤਾਂ ਦਿੱਲੀ ਧਮਾਕੇ ਤੋਂ ਬਾਅਦ ਦੱਸਦੇ ਕਿ ਹੜਕੰਪ ਪੂਰੇ ਦੇਸ਼ 'ਚ ਮਚਿਆ ਹੋਇਆ ਹੈ। ਰੈੱਡ ਅਲਰਟ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਹੈ। ਪੁਲਿਸ ਜਿਹੜੀ ਹੈ ਬੜੀ ਹੀ ਚੌਕਸੀ ਦੇ ਨਾਲ ਹਰ ਪਾਸੇ ਸਰਚ ਆਪਰੇਸ਼ਨ ਚਲਾ ਰਹੀ ਹੈ। ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਇਹ ਦਿੱਲੀ ਧਮਾਕੇ ਨੂੰ ਲੈ ਕੇ ਅੱਤਵਾਦੀ ਸਾਜ਼ਿਸ਼ ਹੋਣ ਦਾ ਜੋ ਖਦਸ਼ਾ ਸਾਹਮਣੇ ਆ ਰਿਹਾ ਹੈ, ਅੱਤਵਾਦੀ ਐਂਗਲ ਜਿਹੜਾ ਇਹ ਸਾਹਮਣੇ ਆਇਆ ਹੈ ਇਸ ਪੂਰੇ ਕੇਸ ਦੇ ਵਿੱਚ, ਕਿਉਂਕਿ ਜੋ ਦੱਸੇ ਕਿ ਆਈ ਟਵੰਟੀ ਦੇ ਵਿੱਚ ਧਮਾਕਾ ਹੋਇਆ ਸੀ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਨੇੜੇ, ਜੋ ਆਈ ਟਵੰਟੀ ਕਾਰ 'ਚ ਧਮਾਕਾ ਹੋਇਆ, ਤਾਂ ਆਈ ਟਵੰਟੀ ਕਾਰ ਜੋ ਸ਼ਖਸ ਚਲਾ ਰਿਹਾ ਸੀਗਾ ਡਾਕਟਰ ਉਮਰ ਮੁਹੰਮਦ, ਉਹ ਦੱਸੇ ਕਿ ਫਰੀਦਾਬਾਦ ਦੇ ਵਿੱਚ ਜੋ ਐਕਸਪਲੋਸਿਵ ਮਿਲੇ ਸੀਗੇ, ਜੋ ਵਿਸਫੋਟਕ ਸਾਮੱਗਰੀ ਮਿਲੀ ਸੀਗੀ, ਉਸ ਦੇ ਵਿੱਚ ਲੋੜੀਂਦਾ ਸੀਗਾ। ਤਾਂ ਇਹ ਪੂਰਾ ਐਂਗਲ ਦੱਸਦੇ ਕਿ ਜੁੜਿਆ ਹੋਇਆ ਹੈ ਜੰਮੂ ਕਸ਼ਮੀਰ ਦੇ ਨਾਲ, ਫਰੀਦਾਬਾਦ ਦੇ ਨਾਲ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ਡਾਕਟਰ ਆਦਿਲ ਅਹਿਮਦ ਦੀ, ਉਸ ਕੋਲੋਂ ਏ ਕੇ ਸੰਤਾਲੀ ਬਰਾਮਦ ਹੋਈ ਸੀ। ਫਿਰ ਉਸ ਦੀ ਹੀ ਨਿਸ਼ਾਨਦੇਹੀ ਤੇ ਫਰੀਦਾਬਾਦ ਦੇ ਵਿੱਚ ਸਰਚ ਆਪਰੇਸ਼ਨ ਬੀਤੇ ਕੱਲ ਚੱਲਿਆ। ਬੀਤੀ ਦੁਪਹਿਰ ਨੂੰ ਦੱਸੇ ਕਿ ਪੂਰਾ ਸਰਚ ਆਪਰੇਸ਼ਨ ਫਰੀਦਾਬਾਦ ਦੇ ਵਿੱਚ ਚੱਲਦਾ ਹੈ, ਜਿੱਥੋਂ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਤਿੰਨ ਹਜ਼ਾਰ ਕਿਲੋ ਦੇ ਕਰੀਬ ਵਿਸਫੋਟਕ ਸਾਮੱਗਰੀ ਬਰਾਮਦ ਕੀਤੀ ਜਾਂਦੀ ਹੈ। ਸੋ ਉਸ ਤੋਂ ਬਾਅਦ ਇਹ ਦਿੱਲੀ ਦੇ ਵਿੱਚ ਧਮਾਕਾ ਹੋਣਾ, ਤਾਂ ਇੱਕ ਇੱਕ ਕਰਕੇ ਜਿਹੜੇ ਇਹ ਸਾਰੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਤੇ ਹੁਣ ਇਹ ਜਾਂਚ ਜਿਹੜੀ ਹੈ ਪੂਰੀ ਇਸ ਟੀਮ ਦੇ ਵੱਲੋਂ ਕੀਤੀ ਜਾਵੇਗੀ, ਜੋ ਉੱਚ ਪੱਧਰੀ ਟੀਮ ਹੁਣ ਗਠਿਤ ਕਰ ਦਿੱਤੀ ਗਈ ਹੈ ਇੰਟੈਲੀਜੈਂਸ ਬਿਊਰੋ ਦੀ, ਐਨਆਈਏ ਦੀ, ਐਨਐਸਜੀ ਦੀ ਅਤੇ ਦਿੱਲੀ ਪੁਲਿਸ ਦੀ। ਸੋ ਹੁਣ ਕੀ ਕੁਝ ਇਸ ਟੀਮ ਦੇ ਵੱਲੋਂ ਦੱਸੇ ਕਿ ਜਾਂਚ ਪੜਤਾਲ ਹੋਵੇਗੀ, ਅਪਡੇਟਸ ਲਗਾਤਾਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਨਵੀਂ CCTV ਵੀਡੀਓ ਵੀ ਜਿਹੜੀ ਹੈ ਸਾਹਮਣੇ ਆਈ ਹੈ ਇਸ।